ਜਨ ਗਣ ਮਨ ਅਧਿਨਾਇਕ ਜಯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧਿ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ ਤਬ ਸ਼ੁਭ ਆਸ਼ੀਸ਼ ਮਾਗੇ। ਗਾਹੇ ਤਬ ਜಯ ਗਾਥਾ। ਜਨ ਗਣ ਮੰਗਲਦਾਇਕ ਜಯ ਹੇ ਭਾਰਤ ਭਾਗਯ ਵਿਧਾਤਾ।
ਫੋਟੋ ਖਿੱਚ ਲਈ
ਜಯ ਹੇ ਜಯ ਹੇ ਜಯ ਹੇ ਜಯ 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 ਹੇ।
78ਵੀਂ ਵਰ੍ਹੇਗੰਢ ਮਨਾ ਰਹੇ ਹਾਂ ਅਤੇ ਇਸ ਮੌਕੇ ਤੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦੀ ਹਾਂ। ਦੇਸ਼ ਦੀ ਆਜ਼ਾਦੀ ਦੇ 78 ਸਾਲ ਪੂਰੇ ਹੋਣੇ ਸਾਡੇ ਸਭ ਲਈ ਬੜੇ ਮਾਣ ਦੀ ਗੱਲ ਹੈ। ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਸ਼ਹੀਦਾਂ ਵੱਲੋਂ ਵਿਖਾਏ ਰਸਤੇ ਤੇ ਚੱਲ ਕੇ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਸੇਵਾ ਕਰਦੇ ਰਹਾਂਗੇ। ਅਖੀਰ ਵਿੱਚ ਮੈਂ ਮੁੜ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੀ ਹੋਈ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦੀ।
ਨਰਾਇਣ ਸਿੰਘ ਜੀ ਪੁੱਤਰ ਭਗਵਾਨ ਸਿੰਘ ਤੇ ਨਰਾਇਣ ਸਿੰਘ ਜੀ ਦੇ ਧਰਮ।
ਤੇ ਆਜ਼ਾਦੀ ਦੇਣ ਬਹੁਤ ਬੜੇ ਬੜੇ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਈ ਹੈ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੋ ਤੇ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਜੋ ਅੱਜ ਦੇ ਸਮੇਂ ਦੀ ਸਭ ਤੋਂ ਬੜੀ ਡਿਮਾਂਡ ਹੈ ਕਿ ਤੁਸੀਂ ਆਪਣੇ ਆਸ-ਪਾਸ ਜਿੰਨੇ ਵੀ ਕੋਈ ਵੀ ਕਿਸੇ ਕਿਸਮ ਦਾ ਨਸ਼ਾ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕਰੋ ਕਿ ਆਪਣੀ ਹੈਲਥ ਨੂੰ ਅੱਛਾ ਰੱਖੋ, ਅੱਛਾ ਸਮਾਜ ਬਣਾਓ, ਅੱਛਾ ਆਲਾ ਦੁਆਲਾ ਸਾਫ਼ ਰੱਖੋ ਤੇ ਆਪਣੇ ਜੋ ਵੀ ਸਾਡੇ ਮਹਾਨ ਸ਼ਖਸੀਅਤਾਂ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੋ। ਮੈਂ ਇੱਕ ਵਾਰੀ ਫੇਰ ਸਭ ਨੂੰ ਆਪ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਮੈਡਮ ਜੀ, ਇੱਕ ਤੁਹਾਨੂੰ ਪਿਛਲੇ ਸਾਲ ਇਸ ਦਿਨ ਇੱਕ ਯਾਦ ਕਰਾਇਆ ਸੀਗਾ ਵੀ ਨਜਾਇਜ਼ ਕਬਜ਼ੇ ਹੋ ਰਹੇ ਨੇ ਅਮਰਗੜ੍ਹ ਦੇ ਵਿੱਚ ਨਾ ਮਿਊਨਿਸਪਲ ਕਮੇਟੀ ਤੋਂ ਪਾਸ ਨੇ ਤੇ ਨਾ ਹੀ ਮਿਊਨਿਸਪਲ ਕਮੇਟੀ ਰੋਕ ਰਹੀ ਹੈ।
ਹਾਂਜੀ ਹਾਂਜੀ।
ਤੁਹਾਡੇ ਵੀ ਧਿਆਨ ਚ ਲਿਆਂਦਾ ਸੀ, ਡੀ ਸਾਹਿਬ ਨੇ ਤੁਹਾਨੂੰ ਮੈਸੇਜ ਕੀਤਾ ਸੀ। ਚਾਰ ਚਾਰ ਮੰਜ਼ਲੀਆਂ ਇਮਾਰਤਾਂ ਬਣ ਗਈਆਂ। ਕੀ ਅਮਰਗੜ੍ਹ ਦਾ ਇਹੀ ਹਾਲ ਰਹੂਗਾ ਜੀ ਪ੍ਰਸ਼ਾਸਨ?
ਨਹੀਂ ਹੁਣ ਦੇਖੋ, ਮੇਰੀ ਗੱਲ ਸੁਣੋ, ਇਸ ਵਕਤ ਜਿਹੜੇ ਵੀ ਤੁਹਾਡੇ ਕੋਲ ਇਸ ਤਰ੍ਹਾਂ ਦੇ ਕੋਈ ਕੇਸ ਹੈਗੇ ਆ, ਤੁਸੀਂ ਮੇਰੇ ਕੋਲ ਲਿਆਓ, ਮੈਂ ਹੁਣ ਬੈਠ ਕੇ ਉੱਤੇ ਨਹੀਂ, ਮੈਨੂੰ ਇਸ ਟਾਈਮ ਤਾਂ ਹੁਣ ਵਕਤ ਯਾਦ ਨਹੀਂ ਹੈਗਾ, ਜ਼ਰੂਰ ਮੈਂ ਉਹਨੂੰ ਭੇਜਿਆ ਹੋਏਗਾ ਡੀਸੀ ਸਾਹਿਬ ਨੂੰ ਜਾਂ ਉਹਦੇ ਧਿਆਨ ਵਿੱਚ ਲਿਆਂਦਾ ਹੋਏਗਾ, ਬਟ ਇੱਕ ਵਾਰੀ ਤੁਸੀਂ ਮੈਨੂੰ ਦੁਬਾਰਾ ਐਪਲੀਕੇਸ਼ਨ ਦੇ ਦਿਓ, ਮੈਂ ਉਸ ਚੀਜ਼ ਨੂੰ ਤੁਸੀਂ ਵੀ ਇਨ ਟੱਚ ਰਹੋ।
ਮੈਡਮ ਤੁਹਾਡੇ ਕੋਲ ਹੀ ਲਿਆਂਦਾ ਸੀਗਾ ਜੀ। ਮੈਡਮ ਪ੍ਰੈਸ ਥੋੜਾ ਜਿਹਾ ਐਪਲੀਕੇਸ਼ਨ ਦਊਗੀ, ਇਸ ਤਾਂ ਹਾਈਲਾਈਟ ਕਰਨਾ ਜੀ।
ਹਾਂ, ਤੁਸੀਂ ਚਲੋ ਕੋਈ ਵੀ ਐਪਲੀਕੇਸ਼ਨ ਨਹੀਂ ਤਾਂ ਤੁਸੀਂ ਇੱਕ ਅਖਬਾਰ 'ਚ ਜੋ ਵੀ ਤੁਹਾਡੀ ਕਟਿੰਗ ਗਈ ਹੋਈ ਹੈ ਉਹ ਮੈਨੂੰ ਦੇ ਦਿਓ, ਮੈਂ ਉਸ ਚੀਜ਼ ਨੂੰ ਇਨ ਟੱਚ ਰਵਾਂ।
ਇੱਕ ਮੈਡਮ ਤੁਹਾਨੂੰ ਪੰਜ ਸੱਪ ਦਾ ਵੀ ਦਿੱਤਾ ਸੀਗਾ ਜੀ ਅਸੀਂ ਮੈਟਰ ਉਹ ਵੀ
ਪੰਜ ਸਭ ਦਾ ਮੈਂ ਨਾਲ ਦੀ ਨਾਲ ਜੇ ਉਹਨੂੰ ਭੇਜ ਦਿੱਤਾ ਸੀਗਾ ਤੇ ਉਸ ਤੋਂ ਫਿਰ ਲਿਖ ਕੇ ਆਇਆ ਸੀਗਾ ਅਸੀਂ ਕਾਰਵਾਈ ਕਰ ਰਹੇ ਹਾਂ, ਤੁਹਾਨੂੰ ਪਤਾ ਹੋਏਗਾ ਚੇਅਰਮੈਨ ਸਾਹਿਬ ਵੀ ਗਏ ਸੀਗੇ ਚੇਅਰਮੈਨ ਸਾਹਿਬ ਗਏ ਸੀਗੇ ਉੱਥੇ, ਤੁਸੀਂ।
ਉਹਤੇ ਕੀ ਕਾਰਵਾਈ ਹੋ ਰਹੀ ਹੈ ਜੀ ਕੀ ਕਾਰਵਾਈ ਹੋ ਰਹੀ ਹੈ ਜੀ?
ਵੀ ਦੇਖਿਆ ਹੋਣਾ ਅਖਬਾਰਾਂ ਦੇ ਵਿੱਚ ਵੀ ਖੁਦਾਂ ਤੁਸੀਂ ਲਗਾਈਆਂ ਹੋਈਆਂ ਸਾਰਿਆਂ ਨੇ।
ਮੈਡਮ ਪੰਜ ਸੱਤ ਦੀ ਤਾਂ ਹੋਰ ਵੀ ਗੱਲ ਸਾਹਮਣੇ ਆਈ ਹੈ 152 53 ਬੋਰੀਆਂ ਉਹਨੇ ਮਤਲਬ ਉਹ ਟਰੱਕ ਕੇ ਗਾਇਬ ਕੀਤਾ
ਹਾਂ।
ਅੰਕ-
ਇੱਕ।
ਬਾਹਰ ਵੀ ਬਾਹਰ ਟਰੱਕ ਹੈ।
ਤੁਹਾਡੀ ਇਨਕੁਆਇਰੀ ਲੱਗਣ ਤੋਂ ਬਾਅਦ ਫਿਰ 160 ਬੋਰੀਆਂ ਵੇਚਤੀਆਂ ਜੀ ਉਹਨੇ
ਦੇਖੋ, ਇਹ ਸਾਰੀਆਂ ਚੀਜ਼ਾਂ ਨਾ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਆ ਗਈਆਂ, ਉਹ ਕਾਰਵਾਈ ਉਹਨਾਂ ਨੇ ਕਰਨ ਦਾ ਸਾਰਿਆਂ ਨੂੰ ਦਿੱਤਾ ਸੀਗਾ ਵੀ ਮੈਂ ਕਾਰਵਾਈ ਕਰਾਂਗਾ, ਪਰ ਜੇ ਹਲੇ ਨਹੀਂ ਹੋਈ ਸਾਡੇ ਅਮਰਗੜ੍ਹ ਦੇ ਅੰਡਰ ਜਿਹੜੇ ਵੀ ਆਉਂਦੇ ਆ ਉਹਨਾਂ
ਉਹ ਅਜੇ ਤੱਕ ਕੋਈ ਕਾਰਵਾਈ
ਕੁਛ ਨਹੀਂ ਹੋਇਆ ਮੈਡਮ।
ਬਾਰੇ ਮੈਂ ਰਿਪੋਰਟ ਲੈ ਲਾਂਗੀ।
ਮੈਡਮ ਸਰਕਾਰ ਤਾਂ ਕਹਿੰਦੀ ਹੈ ਅਸੀਂ ਭ੍ਰਿਸ਼ਟਾਚਾਰ ਜ਼ੀਰੋ ਲੈਵਲ ਤੇ ਖਤਮ ਕਰ ਰਹੇ ਹਾਂ ਮੀਡੀਆ ਨਾਲ ਹਾਈਲਾਈਟ ਕਰ ਰਹੇ ਆ ਅਫਸਰਸ਼ਾਹੀ ਕੁਛ ਵੀ ਨਹੀਂ ਕਰ ਰਹੀ
ਨਹੀਂ, ਅਫਸਰਸ਼ਾਹੀ ਕਿਉਂ ਨਹੀਂ ਕਰ ਰਹੀ? ਅਫਸਰਸ਼ਾਹੀ ਸਾਰੇ ਕਰ ਰਹੀ ਹੈ।
ਨਹੀਂ ਸਾਨੂੰ ਨਹੀਂ ਲੱਗਦਾ ਨਾ ਜੀ, ਇਹ ਗੱਲ ਪਬਲਿਕ ਨੂੰ ਨਹੀਂ ਲੱਗ ਰਿਹਾ ਜੀ
ਨਹੀਂ, ਦੇਖੋ, ਜਿੰਨੀਆਂ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਉਂਦੇ ਆ ਗੱਲਾਂ, ਮੈਂ ਉਸ ਤੇ ਨਾਲ ਦੀ ਨਾਲ ਕਾਰਵਾਈ ਕਰਦੀ ਹਾਂ। ਮੈਨੂੰ ਕਦੀ ਦੁਬਾਰਾ ਆ ਕੇ ਕਿਸੇ ਨੇ ਨਹੀਂ ਕਿਹਾ ਹੈਗਾ ਕਿ ਹਾਂ ਇਹ ਚੀਜ਼ ਮੈਡਮ ਜੀ ਹੋ ਨਹੀਂ ਰਹੀ ਹੈ।
ਨਹੀਂ ਇੱਥੇ ਇਹ ਦੇਖਿਆ ਜਾਂਦਾ ਨਾ ਮੈਡਮ ਇੱਕ ਮਤਲਬ ਤੁਹਾਡੇ ਕੋਲ ਲੈ ਕੇ ਆਏ ਸੀ ਮੀਂਹ ਪੈਂਦੇ ਦੇ ਵਿੱਚ ਉਹ ਉਸ ਤੋਂ ਬਾਵਜੂਦ ਮੰਨ ਲਓ ਉਹਦੇ ਬਾਵਜੂਦ ਵੀ ਬੰਦਾ ਇੱਕ ਮਤਲਬ ਟਰੱਕ ਵੇਚ ਜਾਂਦਾ ਜੀ
ਹਾਂ,
ਵੇਚ ਦਿੰਦਾ ਜੀ ਇਨਕੁਆਇਰੀ ਤੋਂ ਬਾਅਦ ਇਹਦਾ ਮਤਲਬ
ਕਣਕ ਦੇ ਉਹ ਕਿੱਡੇ
ਤੁਸੀਂ
ਸ਼ੈ ਹੈ ਜੀ ਉਹਨੂੰ
ਜੀ ਦੇਖੋ ਕੋਈ ਡਰ ਭੈ ਹੈ ਹੀ ਨਹੀਂ ਪ੍ਰਸ਼ਾਸਨ ਦਾ ਉਹਨਾਂ ਨੂੰ।
ਮੇਰੇ ਧਿਆਨ ਦੇ ਵਿੱਚ ਇਹ ਲਿਆਂਦਾ ਸੀਗਾ ਕਿ ਬਾਰਿਸ਼ ਵਿੱਚ ਕਣਕ ਭਿੱਜ ਰਹੀ ਹੈ, ਮੈਂ ਨਾਲ ਦੀ ਨਾਲ ਉਸ ਚੀਜ਼ ਦੇ ਲਈ ਪੰਚ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ, ਬਟ ਜਿਹੜਾ ਚੋਰੀ ਹੋਏ ਦੀ ਗੱਲ ਹੈਗੀ ਹੈ, ਇਹ ਮੇਰੇ ਧਿਆਨ 'ਚ ਕਿਸੇ ਨੇ ਨਹੀਂ ਲਿਆਂਦੀ ਹੈਗੀ।
ਜੇ ਕਾਰਵਾਈ ਢਿੱਲੀ ਸੀ ਜੀ ਤਾਂ ਕਰਕੇ ਉਹਨਾਂ ਨੇ ਫੇਰ ਦੁਬਾਰੇ ਉਸ ਚੀਜ਼ ਨੂੰ ਅੰਜਾਮ ਦਿੱਤਾ। ਸਾਡੇ ਕੋਲ ਟਰੱਕ ਨੰਬਰ ਵੀ ਹੈਗਾ।
ਜੇ ਸਖਤ ਕਾਰਵਾਈ ਹੁੰਦੀ ਤਾਂ ਦੁਬਾਰੇ ਐਕਸ਼ਨ ਨਹੀਂ ਹੁੰਦਾ ਸੀ ਜੀ।
ਚਲੋ,
ਡਰਾਈਵਰ ਦਾ ਨਾਮ, ਟਰੱਕ ਨੰਬਰ ਸਾਰਾ ਕੁਝ ਹੈ।
ਸਾਡੇ ਕੋਲੇ ਹੈ ਸਾਰਾ ਕੁਝ
ਡੀਐਫਐਸਸੀ ਦੇ ਕੋਲ ਹੋਏਗਾ, ਮੈਂ ਪੁੱਛ ਵੀ ਲਵਾਂਗੀ ਜੋ ਸਾਡੇ ਇੱਥੇ ਦੇ ਇੰਸਪੈਕਟਰ ਹੈਗੇ ਆ ਲੋਕਲ ਅਮਰਗੜ੍ਹ ਦੇ, ਉਹਦੇ ਨਾਲ ਮੈਂ ਗੱਲ ਕਰ ਲਾਂਗੀ।
ਮੈਡਮ ਇੰਸਪੈਕਟਰਾਂ ਨੇ ਤਾਂ ਇੰਸਪੈਕਟਰ ਨੇ ਤਾਂ ਸਮਾਨ ਹੀ ਵੇਚਿਆ ਜੀ ਉਹ ਤੁਹਾਨੂੰ ਕਿ ਸਹੀ ਗੱਲ ਕਿਵੇਂ ਅ, ਦੇਣਗੇ ਜੀ ਉਹ
ਨਹੀਂ, ਦੇਖੋ, ਇਹ ਚੀਜ਼ ਤੁਸੀਂ ਮੈਨੂੰ ਅੱਜ ਧਿਆਨ 'ਚ ਲਿਆ ਰਹੇ ਹੋ ਨਾ, ਮੇਰੇ ਧਿਆਨ 'ਚ ਸਿਰਫ ਬਾਰਿਸ਼ ਵਾਲੀ ਗੱਲ ਆਈ ਸੀ, ਉਹਦੇ ਲਈ ਮੈਂ ਲਿਖ ਦਿੱਤਾ। ਜੇ ਹੁਣ ਤੁਸੀਂ ਕਹਿ ਰਹੇ ਕਿ ਇੰਸਪੈਕਟਰ ਹੀ ਇਸ ਚੀਜ਼ ਦੇ ਵਿੱਚ ਇਨਵੋਲਵ ਹੈ, ਤਾਂ ਮੈਂ
ਹਾਂ ਮੈਡਮ ਸਖਤ ਕਾਰਵਾਈ ਕਰੋ ਲੋਕਾਂ ਦੀ ਇਹ ਮੰਗ ਹੈ ਖਾਸ ਕਰਕੇ ਵੀ ਇੰਨਾ ਮੀਡੀਆ 'ਚ ਹਾਈਲਾਈਟ ਹੋ ਗਿਆ ਤਾਂ ਪ੍ਰਸ਼ਾਸਨ ਸੁਣਨਾ ਜੀ।
ਬਿਲਕੁਲ ਮੈਂ ਨਹੀਂ, ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਪ੍ਰਸ਼ਾਸਨ ਸੁੱਤਾ ਪਿਆ ਹੈ ਜਾਂ ਪ੍ਰਸ਼ਾਸਨ ਨਹੀਂ ਕਾਰਵਾਈ ਕਰਨਾ ਚਾਹੁੰਦਾ। ਤੁਸੀਂ ਇੱਕ ਵਾਰੀ ਮੇਰੇ ਧਿਆਨ 'ਚ ਲਿਆ ਦਿੱਤਾ ਤੇ ਮੈਂ ਮੰਡੇ ਨੂੰ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੋਏਗਾ, ਤੁਸੀਂ ਮੇਰੇ ਨਾਲ ਦੁਬਾਰਾ ਵੀ ਆ ਕੇ ਗੱਲ ਕਰ ਸਕਦੇ ਆ ਕਿ ਉਸ ਚੀਜ਼ ਨੂੰ ਮੈਂ ਅੱਗੇ ਕਰਾਂ।
ਠੀਕ ਹੈ ਜੀ ਠੀਕ ਹੈ ਮੈਮ ਓਕੇ ਮੈਮ।
ਜਨ ਗਣ ਮਨ ਅਧਿਨਾਇਕ ਜಯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ ਤਬ ਸ਼ੁਭ ਆਸ਼ੀਸ਼ ਮਾਗੇ। ਗਾਹੇ ਤਬ ਜಯ ਗਾਥਾ। ਜਨ ਗਣ ਮੰਗਲਦਾਇਕ ਜಯ ਹੇ ਭਾਰਤ।